ਪੰਜਾਬ ਦੇ ਕਈ ਪਿੰਡ ਪਾਣੀਆਂ ਦੇ ਵਿੱਚ ਡੁੱਬੇ ਹੋਏ ਨੇ, ਤਾਂ ਉੱਥੇ ਹੀ ਹਜੇ ਵੀ ਅ, ਜਿਹੜੀ ਮੀਂਹ ਹੈ ਉਹ ਥੰਮਣ ਦਾ ਨਾਮ ਨਹੀਂ ਲੈ ਰਿਹਾ। ਦੱਸਦੇ ਕਿ ਅੱਜ ਪੰਜਾਬ ਭਰ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਲੋਕਾਂ ਨੂੰ ਅ, ਜਿਹੜਾ ਹੈ ਸਤਰਕ ਰਹਿਣ ਦਾ ਜਿਹੜਾ ਹੈ ਪ- ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਉਹ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਐਸਡੀਐਮ ਦੇ ਵੱਲੋਂ ਲੋਕਾਂ ਦੇ ਫੋਨਾਂ ਦੇ ਵਿੱਚ ਵੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਭੇਜੀ ਗਈ ਹੈ, ਜਿਸ ਦੇ ਚੱਲਦੇ ਲੋਕ ਜਿਹੜੇ ਨੇ ਉਹ ਸਤਰਕ ਰਹਿ ਸਕਣ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਜਿੱਥੇ ਲੋਕ ਜਿਹੜੇ ਨੇ ਉਹ ਇਸ ਭਾਰੀ ਮੀਂਹ ਦੇ ਚਲਦੇ ਹੁਣ ਕਾਫੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਿਹੜਾ ਹੈ ਉਹ ਵੜ ਚੁੱਕਿਆ। ਨਾਲ ਦੇ ਨਾਲ ਹੀ ਜਿਹੜੇ ਡੈਮ ਨੇ ਉਹ ਵੀ ਇਸ ਸਮੇਂ ਪੂਰੇ ਭਰ ਚੁੱਕੇ ਨੇ। ਤਾਂ ਅ, ਪ੍ਰਸ਼ਾਸਨ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਲੋਕਾਂ ਨੂੰ ਕਿ ਸੇਫ ਥਾਵਾਂ ਦੇ ਉੱਤੇ, ਸੁਰੱਖਿਅਤ ਥਾਵਾਂ ਦੇ ਉੱਤੇ ਜਿਹੜਾ ਹੈ ਉਹ ਚੱਲ ਜਾਵੋ, ਕਿਉਂਕਿ ਲਗਾਤਾਰ ਮੀਂਹ ਜਿਹੜਾ ਹੈ ਉਹ ਘਟਣ ਦਾ ਨਾਮ ਜਿਹੜਾ ਹੈ ਉਹ ਨਹੀਂ ਲੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਨਾਲ ਦੇ ਨਾਲ ਹੀ ਅੰਮ੍ਰਿਤਸਰ, ਬਰਨਾਲਾ, ਬਠਿੰਡੇ, ਫਰੀਦਕੋਟ, ਫਰ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਮਲੇਰਕੋਟਲਾ, ਪਟਿਆਲਾ ਤੇ ਰੂਪਨਗਰ, ਐਸਏਐਸ ਨਗਰ ਮੋਹਾਲੀ, ਨਾਲ ਦੇ ਨਾਲ ਹੀ ਸੰਗਰੂਰ ਅਤੇ ਅ, ਤਰਨਤਾਰਨ ਦੇ ਵਿੱਚ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਅੱਜ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆ ਭਾਰੀ ਮੀਂਹ ਦੇ ਚਲਦੇ ਲੋਕ ਹੁਣ ਪਰੇਸ਼ਾਨ ਹੋ ਚੁੱਕੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਜਿਹੜਾ ਹੈ ਪਹੁੰਚ ਚੁੱਕਿਆ ਹੈ। ਲੋਕ ਜਿਹੜੇ ਨੇ ਛੱਤਾਂ ਤੇ ਰਹਿਣ ਤੇ ਮਜਬੂਰ ਹੋਏ ਹੋਏ ਨੇ। ਉੱਥੇ ਹੀ ਅ, ਲੋਕਾਂ ਦੇ ਜਦੋਂ ਘਰਾਂ ਵਿੱਚ ਪਾਣੀ ਪਹੁੰਚਿਆ, ਨ- ਗੱਲ ਕਰ ਲਈਏ ਮਾਝੇ ਵਾਲੇ ਪਾਸੇ ਦੀ, ਤਾਂ ਮਾਝੇ ਵਾਲੇ ਪਾਸੇ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ। ਲੋਕ ਅ, ਜਿਹੜਾ ਹੈ ਲੋਕਾਂ ਨੂੰ ਰੈਸਕਿਊ ਜਿਹੜਾ ਹੈ ਕੀਤਾ ਜਾ ਰਿਹਾ। ਕਈ ਲੋਕਾਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ ਨੇ। ਕਈ ਲੋਕਾਂ ਦੇ ਜਿਹੜੇ ਅ, ਫਸਲ ਜਿਹੜੀ ਹੈ ਉਹ ਵੀ ਤਬਾਹ ਹੋ ਚੁੱਕੀ ਹੈ। ਨਾਲ ਦੇ ਨਾਲ ਹੀ ਗਾਵਾਂ ਅਤੇ ਮੱਝਾਂ ਜਿਹੜੀਆਂ ਨੇ ਉਹ ਵੀ ਇਸ ਦੇ ਵਿੱਚ ਲਾਪਤਾ ਹੋ ਚੁੱਕੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਘੱਟੋ ਘੱਟ ਸੇਫ ਥਾਵਾਂ ਤੇ ਚੱਲ ਜਾਓ ਤਾਂ ਕਿ ਤੁਹਾਡੀ ਜਾਨ ਜਿਹੜੀ ਹੈ ਉਹ ਬਚ ਸਕੇ, ਕਿਉਂਕਿ ਲਗਾਤਾਰ ਮੀਂਹ ਜਿਹੜਾ ਹੈ ਉਹ ਹਟਣ ਦਾ ਨਾਮ ਨਹੀਂ ਲੈ ਰਿਹਾ। ਡੈਮ ਜਿਹੜੇ ਨੇ ਉਹ ਭਰ ਚੁੱਕੇ ਨੇ, ਜਿਸ ਦੇ ਚਲਦੇ ਡੈਮ ਦੇ ਗੇਟ ਜਦੋਂ ਖੋਲ੍ਹੇ ਜਾਂਦੇ ਨੇ ਤਾਂ ਉਹ ਪਾਣੀ ਜਿਹੜਾ ਹੈ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਂਦਾ ਹੈ, ਲੋਕਾਂ ਦੇ ਪਿੰਡਾਂ ਤੱਕ ਪਹੁੰਚ ਜਾਂਦਾ ਹੈ, ਜਿਸ ਦੇ ਚਲਦੇ ਲੋਕਾਂ ਦੀ ਫਸਲ ਜਿਹੜੀ ਹੈ ਉਹ ਤਬਾਹ ਹੋ ਜਾਂਦੀ ਹੈ।